ਸੋ ਨਿਹਾਲ। ਹੁਣ ਆਪਦੇ ਵਿਚਾਰ ਜਿਹੜੇ ਉਹ ਸਾਹਮਣੇ ਰੱਖਣਗੇ ਬਾਈ ਦਲਵੀਰ ਗੋਲਡੀ ਜੀ। ਬਹੁਤ ਬਹੁਤ ਧੰਨਵਾਦ ਕਰਦੇ ਅਸੀਂ। ਹੈਲੋ।
ਬਹੁਤ ਹੀ ਸਤਿਕਾਰਯੋਗ ਨਗਰ ਦੁਗਣੀ ਦੇ ਨੌਜਵਾਨ ਸਾਥੀ, ਮੈਂ ਉਹਨਾਂ ਨੂੰ ਸਲਾਮ ਕਰਦਾ ਜਿਨ੍ਹਾਂ ਨੇ ਆਪਦੀ ਖੇਡ ਲਈ ਇਹ ਸਰਕਾਰ ਨਾਲ ਮੱਥਾ ਲਾਇਆ ਤੇ ਨੌਜਵਾਨਾਂ ਨੂੰ ਹਿੰਮਤ ਦਿੱਤੀ ਆ ਇੱਕ ਸਮਾਜਿਕ ਘੋਲ ਦੇ ਲੜਨ ਦੇ ਲਈ। ਤੇ ਮੈਂ ਧੰਨਵਾਦ ਕਰਦਾ ਸਾਬਕਾ ਸਰਪੰਚ ਸਾਹਿਬ ਦਾ, ਸਾਹਮਣੇ ਬੈਠੇ ਕੱਲੇ ਕੱਲੇ ਮੇਰੇ ਬਜ਼ੁਰਗ ਸਾਹਿਬਾਨ ਦਾ, ਹਰ ਇੱਕ ਉਸ ਨੌਜਵਾਨ ਸਾਥੀ ਦਾ, ਆ ਛੋਟੇ ਛੋਟੇ ਬੱਚਿਆਂ ਦਾ, ਕਿ ਤੁਸੀਂ ਇੱਕ ਵਧੀਆ ਤਰੀਕੇ ਨਾਲ ਆਪਦੀ ਆਵਾਜ਼ ਨੂੰ ਬੁਲੰਦ ਕਰ ਰਹੇ ਹੋ। ਤੇ ਪਿੰਡ ਵਾਲਿਆਂ ਨੂੰ ਮੈਂ ਇਸ ਕਰਕੇ, ਸਤਿਕਾਰਯੋਗ ਬਜ਼ੁਰਗਾਂ ਨੂੰ ਇਸ ਕਰਕੇ ਧੰਨਵਾਦ ਕਰ ਰਿਹਾ ਕਿਉਂਕਿ ਤੁਸੀਂ ਵੀ ਆਪਦੀ ਜਵਾਨੀ ਦੇ ਪਲ ਜਿਹੜੇ ਨੇ ਉਹ ਗਰਾਊਂਡ ਨਾਲ ਜੋੜ ਕੇ, ਕਿਉਂਕਿ ਚਾਹੇ ਉਮਰ ਜਿੱਡੀ ਮਰਜ਼ੀ ਹੋ ਜੇ ਬਾਪੂ, ਜਦੋਂ ਪਿੰਡ ਦਾ ਜਵਾਕ ਆਪਦੇ ਪਿੰਡ ਦੀ ਮਿੱਟੀ 'ਚ ਖੇਡਦਾ ਨਾ, ਉਹ ਸਾਰੀ ਉਮਰ ਉਹਦੇ ਨਾਲ ਸਿਵਿਆਂ ਤੱਕ ਜਾਂਦੀ ਆ ਉਹ ਮਿੱਟੀ। ਗਰਾਊਂਡ ਨਾਲ ਜੁੜਨਾ, ਜਿੱਥੇ ਅੱਜ ਦੀ ਸਰਕਾਰ, ਮੈਂ ਕਹਿਣਾ ਹੈਰਾਨ ਆ ਮੈਂ ਇਸ ਚੀਜ਼ ਤੇ ਵੀ ਸਾਡੇ ਹਲਕੇ ਦੇ ਮੁੱਖ ਮੰਤਰੀ ਸਾਹਿਬ ਹੋਣ ਤੇ ਤਕਰੀਬਨ ਕਈ ਦਿਨਾਂ ਦਾ ਇਹ ਭਚੀਕੜ ਪਈ ਜਾ ਰਿਹਾ, ਪਰ ਅੱਜ ਤੱਕ ਜੇ ਕੋਈ ਸਿਆਣਾ ਹੁੰਦਾ ਤਾਂ ਇਹ ਮਸਲੇ ਨੂੰ ਆਪਦੇ ਦਫ਼ਤਰ ਸੱਦ ਕੇ ਜਦੋਂ ਦਾ ਮਰਜ਼ੀ ਨਿਬੇੜ ਦਿੰਦਾ। ਜਿਤਨੇ ਮੇਰੇ ਨੌਜਵਾਨ ਸਾਥੀ ਨੇ ਬੋਲੀ ਵਾਲੇ ਦਿਨ ਦੀ ਗੱਲ ਆ, ਪਰਸੋਂ ਚੌਥੇ ਦੀ, ਸਾਰਿਆਂ ਦੇ ਸਾਹਮਣੇ, ਨਗਰ ਦੇ ਸਾਹਮਣੇ, ਪ੍ਰਸ਼ਾਸਨ ਦੇ ਸਾਹਮਣੇ ਖੜ ਕੇ ਇਹ ਕਿਹਾ ਵੀ ਸਾਨੂੰ ਸਾਡਾ ਹੱਕ ਦਿੱਤਾ ਜਾਵੇ, ਸਾਨੂੰ ਸਾਡਾ ਬਣਦਾ ਰਾਈਟ ਦਿੱਤਾ ਜਾਵੇ। ਅਸੀਂ ਕੁਝ ਹੋਰ ਨਹੀਂ ਮੰਗ ਰਹੇ, ਅਸੀਂ ਨੌਜਵਾਨਾਂ ਦੇ ਖੇਡਣ ਲਈ ਜਗ੍ਹਾ ਮੰਗ ਰਹੇ ਹਾਂ। ਮੈਂ ਉਸ ਨੌਜਵਾਨ ਦੀ ਤਾਰੀਫ ਕਰਦਾ ਤੇ ਉਹਨੇ ਆਪਦੀ ਜਿਹੜੀ ਆਵਾਜ਼ ਬੁਲੰਦ ਕਰੀ ਹੈ, ਕਿਉਂਕਿ ਉਹਦੇ ਮਗਰ ਤੁਸੀਂ ਸਾਰੇ ਖੜੇ ਸੀ। ਕੱਲਾ ਬੰਦਾ ਨਹੀਂ ਕੋਈ ਕੁਝ ਕਰ ਸਕਦਾ, ਨਾ ਕੱਲਾ ਮੈਂ, ਨਾ ਤੁਸੀਂ। ਇਹ ਜਿਹੜੀ ਸਾਰੀ ਚੀਜ਼ ਹੈ ਗਰਾਊਂਡ ਹੀ ਸਮਝਾਉਂਦੀ ਹੈ ਇਹ ਗੱਲ। ਗਰਾਊਂਡ ਇਸੇ ਕਰਕੇ ਗਰਾਊਂਡ ਨਾਲ ਜੁੜਨਾ ਜ਼ਰੂਰੀ ਆ, ਕਿਉਂਕਿ ਗਰਾਊਂਡ ਸਿਖਾਉਂਦਾ ਟੀਮ ਵਰਕ।
ਕੱਲਾ ਬੰਦਾ ਕੋਈ ਕੁਝ ਨਹੀਂ ਕਰ ਸਕਦਾ। ਤੇ ਇੱਕ ਸਿਰਫ ਆਪਣੀ ਹੈਂਕੜ ਵਾਸਤੇ ਇਹ ਜਿਹੜੀ ਨਗਰ ਪੰਚਾਇਤ ਆ ਸਾਡੇ ਨੌਜਵਾਨਾਂ ਨਾਲ ਧੱਕਾ ਕਰ ਰਹੀ ਆ। ਮੈਨੂੰ ਕੱਲਾ ਕੱਲਾ ਬੋਲ ਯਾਦ ਆ ਉਹ ਵੀਡੀਓ ਦਾ, ਜਦੋਂ ਮੁੰਡਾ ਕਹਿੰਦਾ ਵੀ ਸਾਡੇ ਤੇ ਇਹ ਇਲਜ਼ਾਮ ਲਾ ਰਹੇ ਨੇ ਵੀ ਇਹ ਟੀਕੇ ਲਾਉਂਦੇ ਨੇ। ਕਹਿੰਦਾ ਅਸੀਂ ਚੈਲੰਜ ਕਰਦੇ ਆ, ਜੇ ਸਾਡੇ ਚੋਂ ਕੋਈ ਮਾੜਾ ਮੋਟਾ ਵੀ ਨਸ਼ਾ ਕਰਦਾ ਹੋਵੇ ਤੇ ਅਸੀਂ ਦੇਣਦਾਰ ਹੋਵਾਂਗੇ ਉਸ ਚੀਜ਼ ਦੇ। ਨਾਲੇ ਜਿਹੜੀ ਦੂਜੀ ਵੱਡੀ ਗੱਲ ਕਿ ਅਸੀਂ ਜੇ ਇੱਥੇ ਖੇਡਦੇ ਆ ਤਾਂ ਜਿੰਨਾ ਤੁਸੀਂ ਖਰਚਾ ਕਹੋਗੇ, ਜੇ ਜ਼ਮੀਨ ਦਾ ਠੇਕਾ, ਤਾਂ ਅਸੀਂ ਠੇਕਾ ਦੇਣ ਨੂੰ ਤਿਆਰ ਆ। ਮੈਨੂੰ ਲੱਗਦਾ ਇਸ ਤੋਂ ਬਾਅਦ ਤਾਂ ਕੋਈ ਗੱਲ ਰਹੀ ਨਹੀਂ ਜਾਂਦੀ, ਇਤੋਂ ਗਾਹਾਂ ਤਾਂ ਕੋਈ ਕੁਝ ਕਰ ਹੀ ਨਹੀਂ ਸਕਦਾ। ਜੇ ਫੇਰ ਵੀ ਸਾਡੇ ਨੌਜਵਾਨ ਸਾਥੀਆਂ ਨੂੰ ਬੋਲੀ ਦੇ ਵਿੱਚ ਨਹੀਂ ਇੰਟਰੋਡਿਊਸ ਕਰਿਆ ਜਾ ਰਿਹਾ, ਮੈਨੂੰ ਲੱਗਦਾ ਐਤੋਂ ਮਾੜੀ ਗੱਲ ਨਹੀਂ ਹੋ ਸਕਦੀ। ਮੈਂ ਮੇਰੇ ਪੇਜ ਤੇ ਉਹ ਵੀਡੀਓ ਪਾਈ ਹੋਈ ਆ, ਮੈਂ ਕਹਿਣਾ ਪੰਜਾਬ ਦੇ ਕਿਹੜੇ ਕੋਨੇ ਚੋਂ ਇਹ ਸਰਪੰਚ ਨੂੰ ਤੇ ਪੰਚਾਇਤ ਨੂੰ ਲਾਹਣਤਾਂ ਨਹੀਂ ਪਈਆਂ, ਕਦੇ ਖੋਲ ਕੇ ਦੇਖਿਓ, ਕਦੇ ਉਹ ਕਮੈਂਟ ਪੜ੍ਹ ਕੇ ਦੇਖਿਓ। ਨੌਜਵਾਨ ਸਾਥੀਓ, ਇਕੱਲੇ ਤੁਸੀਂ ਨਹੀਂ ਲੜ ਰਹੇ, ਤੁਹਾਡੇ ਮਗਰ ਪੰਜਾਬ ਦਾ ਹਰੇਕ ਖਿਡਾਰੀ ਖੜਾ, ਤੁਹਾਡੇ ਮਗਰ ਪੰਜਾਬ ਦਾ ਹਰ ਇੱਕ ਉਹ ਨੌਜਵਾਨ ਖੜਾ ਜਿਹਨੂੰ ਗਰਾਊਂਡ ਦੇ ਨਾਲ ਲਗਾ। ਮੈਂ ਧੰਨਵਾਦ ਕਰਦਾ ਸਰਪੰਚ ਦਾ ਜਿਹਨੇ ਦੋ ਸਾਲ ਪਹਿਲਾਂ ਇਹ ਮਤਾ ਪਾਇਆ ਸੀ ਤੇ ਦੋ ਸਾਲ ਪਹਿਲਾਂ ਵੀ ਇਹਨਾਂ ਦੀ ਸਰਕਾਰ ਹੀ ਸੀ, ਤੇ ਅੱਜ ਉਹੀ ਚੀਜ਼ ਇਹ ਸਾਡੇ ਵਿਰੁੱਧ ਹੋਏ ਖੜੇ ਨੇ, ਇਹ ਗਰਾਊਂਡ ਦੇ ਵਿਰੁੱਧ ਹੋਏ ਖੜੇ ਨੇ। ਕਿੱਥੇ ਤਾਂ ਪੰਜਾਬ ਸਰਕਾਰ ਇਹ ਵਾਅਦੇ ਕਰਦੀ ਆ ਵੀ ਯੁੱਧ ਨਸ਼ਿਆਂ ਵਿਰੁੱਧ। ਮੈਂ ਸਰਕਾਰ ਨੂੰ ਬੇਨਤੀ ਕਰਦਾ ਵੀ ਆ ਦੁਗਣੀ ਪਿੰਡ ਆ ਕੇ ਦੇਖੋ ਵੀ ਇਹ ਮੁੰਡੇ ਖੇਡਣਾ ਚਾਹੁੰਦੇ ਨੇ, ਨਸ਼ੇ ਦੇ ਉਲਟ ਇਹ ਦੱਬ ਕੇ ਖੜੇ ਨੇ, ਤੇ ਇਹਨਾਂ ਦੀ ਆਵਾਜ਼ ਹੀ ਜੇ ਆਪਾਂ ਦੱਬਾਂਗੇ ਤਾਂ ਤੁਸੀਂ ਦੇਖ ਲਓ ਵੀ ਫਿਰ ਪੰਜਾਬ ਦੇ ਹਾਲਾਤ ਕੀ ਹੋਣਗੇ। ਗੁਰੂ ਮਹਾਰਾਜ ਦੀ ਕਿਰਪਾ ਰਹੀ, ਜਦੋਂ ਤੁਸੀਂ ਨੇ ਮੈਨੂੰ ਐਮਐਲਏ ਬਣਾਇਆ, ਚੁਹੱਤਰ ਪਿੰਡ ਪੈਂਦੇ ਨੇ ਆਪਣੇ ਹਲਕੇ ਦੇ, ਚੁਹੱਤਰ ਪਿੰਡਾਂ ਦੇ ਵਿੱਚੋਂ ਚੌਂਹਠ ਪਿੰਡਾਂ ਦੇ ਵਿੱਚ ਗਰਾਊਂਡ ਬਣਾਏ ਸੀ, ਚੌਂਹਠ ਪਿੰਡਾਂ ਦੇ ਵਿੱਚ। ਤੇ ਸਾਢੇ ਤਿੰਨ ਸਾਲ ਹੋ ਗਏ ਤੇ ਦਾਅਵਾ ਕਰਕੇ ਕਹਿਣਾ, ਇਹ ਮੁੱਖ ਮੰਤਰੀ ਦਾ ਹਲਕਾ ਜੇ ਇੱਕ ਪਿੰਡ 'ਚ ਵੀ ਗਰਾਊਂਡ ਬਣਾਇਆ ਹੋਵੇ ਸਾਢੇ ਤਿੰਨ ਸਾਲਾਂ 'ਚ, ਤਾਂ ਤੁਹਾਨੂੰ ਐਮਐਲਏ ਚੰਗਾ ਜਾਂ ਮੁੱਖ ਮੰਤਰੀ ਚੰਗਾ? ਪਰ ਉਹ ਸਮਾਂ ਇਹੋ ਜਿਹਾ ਸੀ, ਮੇਰੀ ਤਕਦੀਰ 'ਚ, ਮੇਰੀ ਕਿਸਮਤ 'ਚ ਹਾਰ ਲਿਖੀ ਹੋਈ ਸੀ, ਮੈਂ ਹਾਰਨਾ ਸੀ, ਪਰ ਮੈਂ ਲੜਨੋਂ ਨਹੀਂ ਮਗਰ ਹਟਿਆ। ਇਹ ਪਿੰਡ ਦੀ ਸਭ ਤੋਂ ਵੱਡੀ ਮੰਗ ਸੀ ਸਕੂਲ ਦੀ। ਪੂਰੇ ਪੰਜਾਬ ਦੇ ਵਿੱਚ ਇੱਕ ਸੌ ਸਤਾਰਾਂ ਵਿਧਾਨ ਸਭਾ ਹਲਕੇ ਨੇ, ਜਦੋਂ ਸਕੂਲਾਂ ਦੀ ਅਪਗ੍ਰੇਡੇਸ਼ਨ ਦੀ ਗੱਲ ਆਈ, ਸਭ ਤੋਂ ਪਹਿਲਾਂ ਸਾਰੇ ਤੁਸੀਂ ਗਵਾਹ ਹੋ ਇਸ ਚੀਜ਼ ਦੇ, ਦੁਗਣੀ ਪਿੰਡ ਦਾ ਨਾਮ ਸਭ ਤੋਂ ਮੂਹਰੇ ਰੱਖਿਆ ਸੀ ਤੇ ਉਹਦੇ ਨਾਲ ਸਾਰੀਆਂ ਪਾਰਟੀਆਂ ਛੱਡ ਕੇ ਇਸ ਪਿੰਡ ਦੇ ਲੋਕ ਮੇਰੇ ਨਾਲ ਤੁਰੇ ਸੀ ਵੀ ਪੁੱਤ ਇਹ ਚੀਜ਼ ਤੂੰ ਵਧੀਆ ਕਰੀ ਆ, ਪਾਰਟੀਆਂ ਵੀ ਇੱਕ ਪਾਸੇ ਨੇ, ਸਾਨੂੰ ਸਾਡਾ ਗੋਲਡੀ ਚਾਹੀਦਾ। ਅੱਜ ਵੀ ਉਹ ਵੀਡੀਓ ਮੇਰੇ ਕੋਲ ਇਹ ਦਿਲ ਨਾਲ ਸਾਂਭ ਕੇ ਰੱਖਦਾ ਤੇ ਮੈਂ ਹੱਥ ਜੋੜ ਕੇ ਧੰਨਵਾਦ ਕਰਦਾ। ਜਿਹੜੀ ਮਰਜ਼ੀ ਵੋਟਾਂ ਹੋਣ, ਇਹ ਦੁਗਣੀ ਨੇ ਮੈਨੂੰ ਕਦੇ ਪਿੱਠ ਨਹੀਂ ਦਿਖਾਈ ਤੇ ਦੁਗਣੀ ਵਾਲਿਓ ਵਾਅਦਾ ਤੁਹਾਡੇ ਨਾਲ ਵੀ ਹੈ ਜੱਟ ਦਾ, ਪਿੱਠ ਮੈਂ ਵੀ ਨਹੀਂ ਦਿਖਾਉਂਦਾ, ਜਿੱਥੇ ਮਰਜ਼ੀ ਲਾ ਦਿਓ, ਜਿੱਥੇ ਮਰਜ਼ੀ ਕਹੋਗੇ ਉੱਥੇ ਖੜੂ। ਅੱਜ ਵੀ ਖੜਾ ਤੁਹਾਡੇ ਨਾਲ, ਕੱਲ ਵੀ ਖੜਾ ਸੀ ਤੇ ਆਉਣ ਵਾਲੇ ਸਮੇਂ 'ਚ ਵੀ ਖੜੂੰਗਾ। ਇੱਕ ਸੌ ਸਤਾਰਾਂ ਵਿਧਾਨ ਸਭਾ ਹਲਕੇ ਨੇ ਇਕਾਹਠ ਸਕੂਲ ਅਪਗ੍ਰੇਡ ਹੋਏ ਸੀ, ਪਰ ਮਾਣ ਆ ਮੈਨੂੰ ਆਪਣੇ ਭਰਾਵਾਂ ਤੇ ਤੇ ਆਪਦੇ ਕਰੇ ਹੋਏ ਕੰਮਾਂ ਤੇ। ਗਿਆਰਾਂ ਸਕੂਲ ਕੱਲੇ ਧੂਰੀ ਦੇ ਅਪਗ੍ਰੇਡ ਕਰਾਏ ਸੀ। ਇੱਕ ਸੌ ਸਤਾਰਾਂ ਹਲਕੇ ਨੇ ਪੰਜਾਬ ਦੇ ਵਿੱਚ, ਉਹਦੇ ਚੋਂ ਇਕਾਹਠ ਸਕੂਲ ਅਪਗ੍ਰੇਡ ਹੋਏ ਸੀ। ਇਕਾਹਠ ਦੇ ਵਿੱਚੋਂ ਕੱਲੇ ਧੂਰੀ ਦੇ, ਧੂਰੀ ਹਲਕੇ ਦੇ ਗਿਆਰਾਂ ਸਕੂਲ ਸੀ। ਮੈਂ ਬੱਚਿਆਂ ਨੂੰ ਗਰਾਊਂਡ ਦੇ ਨਾਲ, ਸਿੱਖਿਆ ਦੇ ਨਾਲ ਜੋੜਨਾ ਚਾਹਣਾ। ਆ ਪਿੱਛੇ ਜੇ ਮੇਰੀ ਵੀਡੀਓ ਫੇਰ ਦੇਖੀ ਹੋਣੀ ਆ, ਇਹਨਾਂ ਨੇ ਇੱਕ ਤਾਂ ਦੁਗਣੀ ਸਕੂਲ ਦਾ ਜਿਹੜਾ ਉਹਨੂੰ ਅਪਗ੍ਰੇਡ ਨਹੀਂ ਕਰਿਆ, ਇੱਕ ਮੇਰਾ ਪਿੰਡ ਛੱਡਤਾ ਇਹਨਾਂ ਨੇ, ਇੱਕ ਬਰਡਵਾਲ ਸਕੂਲ ਛੱਡਤਾ। ਅੱਜ ਬਰਡਵਾਲ ਸਕੂਲ 'ਚ ਵੀ ਕਬੱਡੀ ਦਾ ਕੈਂਪ ਲੱਗਿਆ ਹੋਇਆ, ਲਗਾਤਾਰ ਨੌਜਵਾਨ ਉੱਥੇ ਜਿਹੜੇ ਪੁਰਾਣੇ ਖਿਡਾਰੀ ਨੇ ਨੌਜਵਾਨਾਂ ਨੂੰ ਕੋਚਿੰਗ ਦੇ ਰਹੇ ਨੇ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਪੜ੍ਹਾਈ ਦੇ ਨਾਲ ਨਾਲ ਖੇਡਾਂ ਇਸ ਕਰਕੇ ਜ਼ਰੂਰੀ ਨੇ ਜਵਾਕੋ, ਤੁਸੀਂ ਇਹ ਗੱਲ ਆਪਦੇ ਪੱਲੇ ਬੰਨਿਓ ਛੋਟੇ ਜਵਾਕ। ਪੁੱਤ ਜੇ ਤੁਸੀਂ ਪੜ੍ਹੋਗੇ ਨਾ, ਨਾਲ ਤੁਹਾਡਾ ਕੋਈ ਮੈਡਲ ਹੋਊਗਾ, ਤੁਹਾਨੂੰ ਨੌਕਰੀ ਤੋਂ ਕੋਈ ਨਹੀਂ ਰੋਕ ਸਕਦਾ, ਤੁਹਾਨੂੰ ਨੌਕਰੀ ਦੇਣ ਤੋਂ ਕੋਈ ਨਹੀਂ ਰੋਕ ਸਕਦਾ। ਦਿੱਕਤ ਤਾਂ ਇਹੀ ਆ ਵੀ ਅੱਜ ਕੱਲ ਦੇ ਲੀਡਰ ਕਿਸੇ ਦੀ ਗੱਲ ਸੁਣ ਲਓ, ਕੋਈ ਮੁੱਦਿਆਂ ਤੇ ਗੱਲ ਕਰ ਰਿਹਾ, ਕੋਈ ਵੀ ਸਾਨੂੰ ਧਰਮਾਂ ਤੇ ਲੜਾਇਆ ਜਾ ਰਿਹਾ, ਕੋਈ ਉਹਦੇ ਬਾਰੇ ਪੁੱਠਾ ਸਿੱਧਾ ਬੋਲ ਦਿੰਦਾ, ਕੋਈ ਉਹਦੇ ਬਾਰੇ ਪੁੱਠਾ ਸਿੱਧਾ ਬੋਲ ਦਿੰਦਾ। ਦਸ ਦਿਨਾਂ ਤੋਂ ਮਜੀਠੀਆ ਚੱਲ ਰਿਹਾ, ਯਾਰ ਮਜੀਠੀਏ ਦੀ ਜੋ ਉਹਨੇ ਕਰਿਆ ਉਹ ਸਜ਼ਾ ਭੁਗਤੂਗਾ, ਉਹਨੂੰ ਕੋਰਟ ਨੇ ਸਜ਼ਾ ਦੇਣੀ ਆ। ਜੇ ਵਿਧਾਨ ਸਭਾ ਸੈਸ਼ਨ ਉਹਨਾਂ ਲਈ ਕੀਤੇ ਜਾ ਸਕਦੇ ਨੇ ਤਾਂ ਵਿਧਾਨ ਸਭਾ ਸੈਸ਼ਨ ਸਿੱਖਿਆ ਲਈ, ਗਰਾਊਂਡਾਂ ਲਈ, ਨੌਜਵਾਨਾਂ ਦੇ ਚੰਗੇ ਭਵਿੱਖ ਲਈ ਸਪੈਸ਼ਲ ਸੈਸ਼ਨ ਕਿਉਂ ਨਹੀਂ ਸੱਦੇ ਜਾ ਸਕਦੇ? ਕਿਉਂ ਨਹੀਂ ਸੱਦੇ ਜਾ ਸਕਦੇ? ਕਿਉਂਕਿ ਸਾਡੀਆਂ ਪਾਰਟੀਆਂ ਨੂੰ ਸਮਝ ਆ ਗਿਆ, ਪੋਲੀਟੀਕਲ ਬੰਦਿਆਂ ਨੂੰ ਵੀ ਮਜ਼ਾਕ ਕਰੋ, ਤਾੜੀਆਂ ਮਾਰੋ, ਇੱਥੇ ਮੁੱਦਿਆਂ ਦੀ ਗੱਲ ਕਿਸੇ ਨੇ ਨਹੀਂ ਕਰਨੀ। ਮੁੱਦਿਆਂ ਦੀ ਲੜਾਈ ਲੜਨਾ ਸਿੱਖੋ। ਮੈਂ ਕਲਾਸ ਦੇ ਮਨੀਟਰ ਤੋਂ ਵੀਰੇ ਸ਼ੁਰੂ ਕਰੀ ਹੋਈ ਆ ਰਾਜਨੀਤੀ। ਮੈਂ ਕੋਈ ਪਹਿਲਾਂ ਬਿਜ਼ਨਸ ਕਰਕੇ ਜਾਂ ਫਲਾਣੀ ਚੀਜ਼ ਕਰਕੇ ਰਾਜਨੀਤੀ 'ਚ ਨਹੀਂ ਆਇਆ, ਇਹ ਧੱਕਿਆਂ ਦੇ ਉਲਟ ਹੀ ਰਾਜਨੀਤੀ 'ਚ ਆਇਆ। ਮੈਂ ਯੂਨੀਵਰਸਿਟੀ ਤੋਂ ਆਪਦਾ ਕਰੀਅਰ ਸ਼ੁਰੂ ਕਰਿਆ ਹੋਇਆ। ਅੱਜ ਮੇਰੇ ਬਰਾਬਰ ਸਾਢੇ ਤਿੰਨ ਸਾਲ ਹੋ ਗਏ ਮੁੱਖ ਮੰਤਰੀ ਸਾਹਿਬ ਨੂੰ, ਆਮ ਆਦਮੀ ਦੀ ਸਰਕਾਰ ਨੂੰ। ਮੈਂ ਓਪਨ ਚੈਲੰਜ ਕਰਦਾ ਖੜ ਕੇ ਦੁਗਣੀ ਦੇ ਗਰਾਊਂਡ 'ਚ ਵੀ ਮੇਰੇ ਕੰਮਾਂ ਦੇ ਕਰੇ ਹੋਏ ਬਰਾਬਰ ਆਪਦੇ ਕੰਮ ਗਿਣਾ ਦੇਣ ਸਾਢੇ ਤਿੰਨ ਸਾਲ 'ਚ, ਮੈਂ ਨੀਵਾਂ ਹੋ ਕੇ ਲੰਘ ਜਾਊਂਗਾ, ਮੈਂ ਨੀਵਾਂ ਹੋ ਕੇ ਲੰਘੂ।
ਕੱਲੇ ਕੱਲੇ ਆ ਜਾਤੀ ਮਾਜਰੇ ਵਾਲੀ ਸੜਕ ਸਾਰਿਆਂ ਨੂੰ ਪਤਾ ਵੀ ਕਿਹਨੇ ਬਣਾਈ ਸੀ। ਕੱਲੀ ਕੱਲੀ ਸੜਕ ਜਿਹੜੀ ਆਪਾਂ ਨੇ ਬਣਾਈ ਆ। ਜੇ ਇੱਕ ਐਮਐਲਏ ਚੌਂਹਠ ਗਰਾਊਂਡ ਬਣਾ ਸਕਦਾ ਤਾਂ ਇੱਕ ਮੁੱਖ ਮੰਤਰੀ ਚੌਂਹਠ ਅੱਡ ਅੱਡ ਗੇਮਾਂ ਦੇ ਗਰਾਊਂਡ ਬਣਾ ਸਕਦਾ। ਉਹਨੇ ਤਾਂ ਇਕੱਲੇ ਸਾਈਨ ਕਰਨੇ ਨੇ। ਐਮਐਲਏ ਨੂੰ ਪਹਿਲਾਂ ਫਲਾਣੇ ਮੰਤਰੀ ਕੋਲੇ ਮਿੰਨਤਾਂ ਕਰਨੀਆਂ ਪੈਂਦੀਆਂ ਨੇ, ਫਿਰ ਫਲਾਣੇ ਮੰਤਰੀ ਕੋਲੇ ਮਿੰਨਤਾਂ ਕਰਨੀਆਂ ਪੈਂਦੀਆਂ ਨੇ। ਮੁੱਖ ਮੰਤਰੀ ਨੇ ਜਿਤਨੇ ਬਹਿ ਜੇ ਹਰੇ ਪੈਨ ਨਾਲ ਸਾਈਨ ਕਰ ਦੇਵੇ, ਲੈ ਧੂਰੀ ਨੂੰ ਅਗਾਂਹ ਵਧਣ ਤੋਂ ਕਿਹੜਾ ਬੰਦਾ ਜਿਹੜਾ ਰੋਕ ਸਕੇ? ਪਰ ਕਿਸੇ ਦੀ ਨੀਅਤ ਹੈ ਹੀ ਨਹੀਂ, ਕਿਉਂਕਿ ਉਹਨਾਂ ਨੇ ਫੇਰ ਨਹੀਂ ਇੱਥੋਂ ਚੋਣ ਲੜਨੀ, ਅਗਲੀ ਵਾਰ ਹਲਕਾ ਉੱਥੇ ਫੇਰ ਕੋਈ ਹੋਰ ਲੱਭ ਲੈਣਾ। ਪਰ ਦਲਵੀਰ ਸਿੰਘ ਗੋਲਡੀ ਇਸੇ ਗਰਾਊਂਡਾਂ 'ਚ ਖੇਡ ਕੇ ਵੱਡਾ ਹੋਇਆ, ਇਸੇ ਮਿੱਟੀ 'ਚੋਂ ਪੈਦਾ ਹੋਇਆ ਤੇ ਮੈਂ ਮਰੂੰਗਾ ਵੀ ਇਸੇ ਮਿੱਟੀ 'ਚ, ਧੂਰੀ ਦੀ ਮਿੱਟੀ 'ਚ ਹੀ ਮਰਨਾ, ਬਾਹਰ ਤਾਂ ਕੋਈ ਮਰਨਾ ਨਹੀਂ। ਮੈਨੂੰ ਇਹ ਦੁੱਖ ਹੈ, ਦਰਦ ਇਸ ਕਰਕੇ ਆ ਕਿਉਂਕਿ ਮੈਨੂੰ ਮੈਂ ਚਾਹਣਾ ਜੇ ਨੌਜਵਾਨ ਖੇਡ ਕੇ ਗਾਹਾਂ ਜਾਣਗੇ। ਅੱਜ ਪੰਜਾਬ ਕੱਲ ਸੰਗਰੂਰ ਦੇ ਵਿੱਚ ਖਿਡਾਰੀ ਦੋਸਤਾਂ ਨੇ ਇੱਕ ਧਰਨਾ ਲਾਇਆ ਹੋਇਆ ਸੀ। ਵੀਹ ਸੌ ਸੋਲਾਂ ਤੋਂ ਬਾਅਦ ਇੱਕ ਵੀ ਭਰਤੀ ਨਹੀਂ ਹੋਈ ਖਿਡਾਰੀਆਂ ਦੀ ਕਿਸੇ ਮਹਿਕਮੇ ਦੇ ਵਿੱਚ। ਇੰਨੇ ਇੰਨੇ ਮੈਡਲ ਉਹ ਸਾਡੇ ਕੁੜੀਆਂ ਮੁੰਡੇ ਆਪਦੇ ਗਲਾਂ 'ਚ ਟੰਗੀ ਬੈਠੇ ਸੀ। ਜੇ ਆਪਾਂ ਖੇਡਾਂ ਨੂੰ, ਪੰਜਾਬ ਦਾ ਤਾਂ ਕਲਚਰ ਹੀ ਖੇਡਾਂ ਯਾਰ। ਕਦੇ ਇਹਨਾਂ ਦਾ ਜੀ ਕਰਦਾ ਤਾਂ ਇਹ ਜਿਹੜੇ ਸ਼ੌਕ ਨਾਲ ਕਬੂਤਰ ਉਡਾਉਂਦੇ ਨੇ, ਕਦੇ ਉਹਨਾਂ ਦੀਆਂ ਬਾਜ਼ੀਆਂ ਬੰਦ ਕਰ ਦਿੰਦੇ ਨੇ, ਕਦੇ ਬੈਲ ਗੱਡਿਆਂ ਦੀਆਂ ਰੇਸਾਂ ਬੰਦ ਕਰ ਦਿੰਦੇ ਨੇ। ਮੈਨੂੰ ਐ ਨਹੀਂ ਸਮਝ ਆਉਂਦੀ ਵੀ ਸਾਡੇ ਜਿਹੜੇ ਪੰਜਾਬ ਦੀ ਸੱਭਿਅਤਾ, ਸਾਡੇ ਪੰਜਾਬ ਦਾ ਜਿਹੜਾ ਵਿਰਸਾ, ਇਹ ਸਰਕਾਰ ਉਹਨੂੰ ਮਾਰਨ ਤੇ ਕਿਉਂ ਲੱਗੀ ਹੋਈ ਆ? ਇਹ ਸਰਕਾਰ ਉਹਨੂੰ ਮਗਰ ਸੱਟਣ ਤੇ ਕਿਉਂ ਲੱਗੀ ਹੋਈ ਆ? ਅੱਜ ਕੋਈ ਨੁਮਾਇੰਦਾ ਇਹਨਾਂ ਦਾ ਆ ਜਾਂਦਾ, ਕੱਲ ਦਾ ਟੈਲੀਫੋਨ ਕਰ ਦਿੰਦਾ ਵੀ ਯਾਰ ਨੌਜਵਾਨ ਕਿਹੜਾ ਕੁਝ ਹੋਰ ਮੰਗਦੇ ਨੇ, ਨੌਜਵਾਨ ਕਿਹੜਾ ਸਾਤੋਂ ਕੋਈ ਆ ਲੱਭ ਚੀਜ਼ ਮੰਗਦੇ ਨੇ ਜਿਹੜੀ ਅਸੀਂ ਦੇ ਨਹੀਂ ਸਕਦੇ। ਨੌਜਵਾਨ ਤਾਂ ਖੇਡਣ ਲਈ ਗਰਾਊਂਡ ਮੰਗਦੇ ਨੇ ਤੇ ਨੌਜਵਾਨ ਉਹ ਖੇਡਣ ਦੇ ਲਈ ਆਪਦੀ ਜੇਬ ਚੋਂ ਪੈਸੇ ਦੇਣ ਨੂੰ ਤਿਆਰ ਨੇ। ਐਤੋਂ ਵੱਧ ਧੱਕਾ ਤਾਂ ਯਾਰ ਹੋ ਹੀ ਨਹੀਂ ਸਕਦਾ, ਐਤੋਂ ਵੱਧ ਧੱਕਾ ਨਹੀਂ ਸਰਕਾਰ ਕਰ ਸਕਦੀ। ਪਰ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਕਿ ਆਪਾਂ ਸਾਰੇ ਜਿੰਨੇ ਦੁਗਣੀ ਵਾਲੇ ਇਕੱਠੇ ਹੋਏ ਨੇ, ਇੱਕ ਕਾਪੀ ਕਾਗਜ਼ ਚੱਕਿਓ, ਮੇਰੀ ਗੱਲ ਇਹ ਧਿਆਨ ਨਾਲ ਸੁਣਿਓ ਸਾਰੇ ਜਣੇ। ਇਸੇ ਚੀਜ਼ ਦੇ ਉੱਤੇ ਲੜਾਈ ਲੜਾਂਗੇ ਆਪਾਂ ਕਾਨੂੰਨ ਦੇ ਤੌਰ ਤੇ। ਇੱਕ ਰੁਪਈਆ ਨਹੀਂ ਤੁਹਾਡਾ ਲੱਗਣ ਦਿੰਦਾ। ਜਿਹੜਾ ਵਕੀਲ ਕਹੋਗੇ ਵਕੀਲ ਦੇ ਨਾਲ ਖੜੂੰਗਾ। ਜੇ ਕਾਨੂੰਨੀ ਲੜਾਈ ਲੜਨੀ ਪਈ ਕਾਨੂੰਨੀ ਲੜਾਂਗੇ, ਜੇ ਦੂਜੇ ਕਿਸੇ ਤਰੀਕੇ ਨਾਲ ਲੜਾਈ ਲੜਨੀ ਹੋਈ ਉਹਦੇ 'ਚ ਵੀ ਤੁਹਾਡਾ ਭਾਈ ਤੁਹਾਡੇ ਮੂਹਰੇ ਖੜਾ, ਪਰ ਧੱਕਾ ਨਹੀਂ ਹੋਣ ਦਊਂ। ਧੱਕਾ ਸਹਿਣ ਵਾਲਾ, ਧੱਕਾ ਬਰਦਾਸ਼ਤ ਕਰਨ ਵਾਲਾ ਖੂਨ ਨਹੀਂ ਹੈਗਾ ਪੰਜਾਬੀਆਂ ਦਾ ਤੇ ਧੂਰੀ ਵਾਲਿਆਂ ਦਾ ਖਾਸ ਤੌਰ ਤੇ। ਸਾਡੇ ਤਾਂ ਇਹ ਧਰਤੀ ਗੁਰੂ ਸਾਹਿਬਾਨਾਂ ਦੀ ਧਰਤੀ ਆ ਤੇ ਅੜ ਕੇ ਹੀ ਹੱਕ ਲਏ ਨੇ ਹਮੇਸ਼ਾ। ਲੜਨਾ ਹੀ ਪੈਂਦਾ ਤੁਹਾਨੂੰ, ਲੜਾਈ ਕਰਕੇ ਹੀ ਹੱਕ ਮਿਲਦੇ ਨੇ, ਡੋਲਿਓ ਨਾ ਇਸ ਚੀਜ਼ ਚੋਂ। ਮੈਂ ਸਾਰੇ ਪਤਵੰਤੇ ਸੱਜਣਾਂ ਨੂੰ, ਪਿੰਡ ਵਾਲਿਆਂ ਨੂੰ, ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਆਪਦੇ ਰਜਿਸਟਰ ਤੇ ਸਾਰੇ ਪਿੰਡ ਵਾਲਿਆਂ ਦੇ ਦਸਤਖਤ ਕਰਾਓ ਜਿਹੜੇ ਆਪਣੇ ਨਾਲ ਨੇ। ਉਸੇ ਬਿਹਾਫ ਤੇ ਆਪਾਂ ਗ੍ਰਾਮ ਸਭਾ ਬੁਲਾਵਾਂਗੇ, ਗ੍ਰਾਮ ਸਭਾ ਦੇ ਵਿੱਚ ਆਪਾਂ ਜਿੱਤ ਕੇ ਨਿਕਲਾਂਗੇ। ਮੈਨੂੰ ਪੂਰਾ ਵਿਸ਼ਵਾਸ ਹੈ ਇਸ ਚੀਜ਼ ਦਾ। ਜਿਹੜੇ ਬੰਦੇ ਕਿਸੇ ਕਾਰਨਾਂ ਕਰਕੇ ਆਪਣੇ ਨਾਲ ਨਹੀਂ ਵੀ ਤੁਰੇ, ਮੈਨੂੰ ਲੈ ਕੇ ਜਾਓ ਯਾਰ, ਮੈਂ ਮਿੰਨਤਾਂ ਕਰਕੇ ਆਉਂਗਾ ਵੀ ਇਹ ਨੌਜਵਾਨਾਂ ਨੂੰ ਖੇਡਣ ਦਈਏ। ਇਹ ਨੌਜਵਾਨ ਜੇ ਅੱਜ ਆਹ ਇੰਨੇ ਛੋਟੇ ਜਵਾਕ ਇੱਥੇ ਖੜੇ ਦੇਖ ਰਹੇ ਨੇ ਨਾ, ਜੇ ਅੱਜ ਗਰਾਊਂਡ ਬੰਦ ਹੋ ਗਿਆ ਤਾਂ ਬਾਈ ਆਪਾਂ ਆਪਦਾ ਭਵਿੱਖ ਮਾਰ ਰਹੇ ਹਾਂ, ਆਪਾਂ ਆਪਦਾ ਭਵਿੱਖ ਮਾਰਾਂਗੇ। ਤੇ ਖਤਰੇ ਵਾਲੀ ਘੰਟੀ ਆ, ਭਵਿੱਖ ਨਹੀਂ ਡੋਲ ਹੋਣਾ ਚਾਹੀਦਾ। ਰਾਜਨੀਤੀ ਇੱਕ ਪਾਸੇ ਛੱਡ ਦੋ, ਪਾਰਟੀਆਂ ਇੱਕ ਪਾਸੇ ਛੱਡ ਦੋ, ਇਹ ਸਾਂਝੀ ਲੜਾਈ ਆ। ਸਾਰੇ ਜਾਣੇ ਪਾਰਟੀਬਾਜ਼ੀ ਤੋਂ ਉੱਠ ਕੇ ਇਹ ਮੁੰਡਿਆਂ ਦੀ, ਇਸ ਪਿੰਡ ਦੀ, ਇਸ ਨੌਜਵਾਨਾਂ ਦੀ ਜਿਹੜੇ ਮੋਢੇ ਨਾਲ ਮੋਢਾ ਲਾ ਕੇ ਤੁਰੋ। ਜੇ ਅੱਜ ਇੱਕ ਗਰਾਊਂਡ ਦੱਬਿਆ ਗਿਆ ਨਾ ਤਾਂ ਕਿਸੇ ਨੇ ਬਈ ਮਤਾ ਨਹੀਂ ਪਾ ਕੇ ਦੇਣਾ। ਸਾਡੇ ਪਿੰਡ ਦੇ ਵਿੱਚ ਵੀ ਦਿੱਕਤ ਸੀ, ਪਰ ਮੈਂ ਸਾਰੇ ਸਾਡੇ ਸਤਿਕਾਰਯੋਗ ਸਿਆਣਿਆਂ ਨੂੰ ਸਮਝਾਇਆ। ਅੱਜ ਸਾਡੇ ਪਿੰਡ ਦੇ ਵਿੱਚ ਜੇ ਗਰਾਊਂਡ ਜਾ ਕੇ ਦੇਖੋਗੇ ਕ੍ਰਿਕਟ ਦਾ ਨਾ, ਸੰਗਰੂਰ ਜ਼ਿਲ੍ਹੇ 'ਚੋਂ ਇਹੋ ਜਿਹਾ ਗਰਾਊਂਡ ਨਹੀਂ ਹੋਣਾ। ਸਾਡੇ ਮੁੰਡਿਆਂ ਨੇ, ਨੌਜਵਾਨਾਂ ਨੇ ਮਿਹਨਤ ਕਰੀ ਹੋਈ ਆ। ਉੱਥੇ ਵੀ ਸਾਡੇ ਕੋਲ ਇਹੀ ਚੀਜ਼ ਸੀ ਵੀ ਅਸੀਂ ਆਪਣੀ ਜ਼ਮੀਨ ਨੂੰ ਠੇਕੇ ਤੇ ਚੜਾ ਕੇ ਆਮਦਨ ਲੈ ਸਕਦੇ ਸੀ, ਪਰ ਸਾਡੇ ਸਾਰੇ ਪਿੰਡ ਵਾਲਿਆਂ ਨੇ ਸਮਝਿਆ ਵੀ ਕਿਤੇ ਥੋੜੇ ਪੈਸਿਆਂ ਨਾਲੋਂ ਆ ਬੱਚਿਆਂ ਦਾ ਜੇ ਕਿਤੇ ਭਵਿੱਖ ਬਣ ਜੇ ਨਾ, ਇਹਦੇ ਵਰਗੀ ਰੀਸ ਨਹੀਂ। ਮੈਂ ਆਪਦੇ ਪਿੰਡ ਵਾਲਿਆਂ ਨੂੰ ਇਸ ਚੀਜ਼ ਦੀ ਸਲਾਮ ਕਰਦਾ। ਬਹੁਤ ਸਾਰੇ ਮੈਸੇਜ ਤੁਸੀਂ ਫੇਸਬੁੱਕ ਤੇ ਪੜੋਗੇ, ਕੱਲੇ ਕੱਲੇ ਬੰਦੇ ਨੇ ਆਪਦੀ ਦਲੀਲ ਦਿੱਤੀ ਹੋਈ ਆ। ਬਹੁਤ ਸਾਰੇ ਸਰਪੰਚਾਂ ਨੇ ਦਲੀਲਾਂ ਦਿੱਤੀਆਂ ਹੋਈਆਂ ਨੇ ਵੀ ਅਸੀਂ ਆਪਦੇ ਬੱਚਿਆਂ ਨੂੰ, ਆਪਦੇ ਪਿੰਡ ਵਾਲਿਆਂ ਨੂੰ, ਸਾਡੇ ਕੋਲੇ ਫੁੱਟ ਜ਼ਮੀਨ ਨਹੀਂ ਹੈਗੀ, ਪਰ ਅਸੀਂ ਆਪਦੇ ਨੌਜਵਾਨਾਂ ਨੂੰ ਗਰਾਊਂਡ ਬਣਾ ਕੇ ਦਿੱਤੇ ਹੋਏ ਨੇ। ਪੰਜਾਬੀ ਕਿਹਤੋਂ ਜਾਣੇ ਜਾਂਦੇ ਨੇ? ਪੰਜਾਬ ਕਿਹਤੋਂ ਜਾਣਿਆ ਜਾਂਦਾ? ਡੀਲ ਡੋਲ ਤੋਂ, ਸਿਹਤ ਤੋਂ, ਖਾਣ ਪੀਣ ਤੋਂ। ਜੇ ਆਪਾਂ ਇਹੀ ਚੀਜ਼ਾਂ ਤੋਂ ਰੁਕਾਂਗੇ ਤਾਂ ਫਿਰ ਆਪਾਂ ਭਵਿੱਖ ਬਾਰੇ ਕੀ ਸੋਚਦੇ ਹਾਂ? ਜਿੱਥੇ ਸਾਨੂੰ ਧਰਮਾਂ 'ਚ ਵੰਡ ਕੇ ਲੜਾਇਆ ਜਾ ਰਿਹਾ, ਜਿੱਥੇ ਕਦੇ ਕਿਸੇ ਦਾ ਤੁਗਲਕੀ ਬਿਆਨ ਆ ਜਾਂਦਾ ਵੀ ਇਹਨਾਂ ਨੂੰ ਇੱਥੇ ਨਹੀਂ ਜਾ ਨਹੀਂ ਕਰਨ ਦੇਣਾ, ਇਹਨਾਂ ਨੇ ਉਹ ਨਹੀਂ ਕਰਨ ਦੇਣਾ, ਬਾਈ ਉਹ ਦਿਨ ਦੂਰ ਨਹੀਂ ਜਦੋਂ ਆਪਾਂ ਨੂੰ ਘਰਾਂ 'ਚੋਂ ਨਿਕਲਣਾ ਬੰਦ ਕਰ ਦੇਣਗੇ ਇਹ। ਸਭ ਤੋਂ ਵੱਡੀ ਮੈਂ ਤੁਹਾਨੂੰ ਗੱਲ ਦੱਸਦਾ, ਜਿੱਤਣਾ ਹਾਰਨਾ ਇੱਕ ਪਾਸੇ ਹੁੰਦਾ, ਵੋਟਾਂ ਪੈ ਕੇ ਜਿੱਤਣਾ ਹਾਰਨਾ ਇੱਕ ਪਾਸੇ ਹੁੰਦਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਜੇ ਲੋਕ ਜਿਤਾਉਣਾ ਜਾਣਦੇ ਨੇ ਨਾ, ਤਾਂ ਕੁਰਸੀ ਤੋਂ ਘੜੀਸ ਕੇ ਵੀ ਗਰਾਊਂਡ 'ਚ ਸਿੱਟਣਾ ਜਾਣਦੇ ਨੇ। ਇਹ ਲੋਕਾਂ ਦੀ ਤਾਕਤ ਹੁੰਦੀ ਆ। ਇਹ ਇਹ ਭੁਲੇਖੇ ਹੁੰਦੇ ਨੇ, ਇਹ ਟੈਂਪਰੇਰੀ ਚੀਜ਼ਾਂ ਨੇ। ਇਹ ਅੱਜ ਕਿਸੇ ਕੋਲੇ ਐਮਐਲਏ ਹੈਗੀ ਆ, ਕੱਲ ਨੂੰ ਨਹੀਂ ਹੋਊਗਾ। ਅੱਜ ਜੇ ਕਿਸੇ ਕੋਲੇ ਸਰਪੰਚੀ ਹੈਗੀ ਆ, ਕੱਲ ਨੂੰ ਨਹੀਂ ਹੋਊਗੀ। ਇਹ ਟੈਂਪਰੇਰੀ ਚੀਜ਼ਾਂ ਨੇ। ਇਹ ਚੀਜ਼ਾਂ ਨੂੰ ਰਹਿੰਦੀ ਉਮਰ ਤੱਕ ਤੁਹਾਡਾ ਨਾਂ ਜੇ ਦੁਨੀਆ 'ਚ ਸੁਨਹਿਰੀ ਅੱਖਰਾਂ 'ਚ ਲਿਖਾਉਣਾ ਚਾਹੁੰਦੇ ਹੋ ਨਾ, ਪੰਚਾਇਤ ਮੇਰੀ ਗੱਲ ਸੁਣ ਲਾ, ਸਰਪੰਚ ਸਾਹਿਬ, ਮੈਂਬਰ ਸਾਹਿਬ, ਜੇ ਕੁਝ ਕਰਨਾ ਚਾਹੁੰਦੇ ਹੋ ਨਾ ਤਾਂ ਚੁੱਪ ਕਰਕੇ ਨੌਜਵਾਨਾਂ ਨੂੰ ਮਤਾ ਪਾ ਕੇ ਖੇਡਣ ਲਈ ਗਰਾਊਂਡ ਦੇ ਦਿਓ, ਨਹੀਂ ਇਹ ਲੜਾਈ ਲੰਬੀ ਹੋਊਗੀ।
ਅਸੀਂ ਮਗਰ ਹਟਣ ਵਾਲੇ ਨਹੀਂ ਹੈਗੇ। ਨਾਲੇ ਅਸੀਂ ਆਪਦਾ ਸਿਰਫ ਹੱਕ ਮੰਗ ਰਹੇ ਹਾਂ, ਅਸੀਂ ਕੋਈ ਧੱਕਾ ਨਹੀਂ ਕਰ ਰਹੇ ਕਿਸੇ ਨਾਲ, ਕੋਈ ਮਾੜੀ ਚੀਜ਼ ਨਹੀਂ ਮੰਗ ਰਹੇ। ਤਾਂ ਮੈਂ ਬਾਰ-ਬਾਰ ਇਹ ਬੇਨਤੀ ਕਰ ਰਿਹਾ, ਮੁੱਖ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰ ਰਿਹਾ, ਮੀਡੀਆ ਨੂੰ ਵੀ ਇਹ ਬੇਨਤੀ ਕਰ ਰਿਹਾ। ਸਾਡੇ ਕੱਲੀ ਕੱਲੀ ਅੱਜ ਇੱਥੇ ਜਥੇਬੰਦੀਆਂ ਆਈਆਂ ਹੋਈਆਂ ਨੇ, ਮੈਂ ਉਹਨਾਂ ਦਾ ਵੀ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ ਵੀ ਆਪਾਂ ਸਾਰੇ ਇਕੱਠੇ ਹੋ ਕੇ ਜਿਹੜੀ ਇਹ ਲੜਾਈ ਲੜ ਰਹੇ ਹਾਂ। ਕਿਉਂਕਿ ਜਦੋਂ ਵੀਡੀਓ ਦੇ ਵਿੱਚ ਉਹ ਮੁੰਡਾ ਕਹਿ ਰਿਹਾ ਸੀ ਵੀ ਅਸੀਂ ਦੋ ਲੱਖ ਰੁਪਇਆ ਦੇਣ ਨੂੰ ਤਿਆਰ ਹਾਂ, ਪਰ ਸਾਨੂੰ ਬੋਲੀ ਦੇ ਵਿੱਚ ਹੀ ਨਹੀਂ ਬੈਠਣ ਦਿੱਤਾ ਜਾਂਦਾ। ਇਹ ਕਾਨੂੰਨੀ ਤੌਰ ਦੇ ਉੱਤੇ ਆਪਣੇ ਕੋਲੇ ਰਿਕਾਰਡ ਆ। ਜਦੋਂ ਆਪਾਂ ਇਹ ਮਾਨਯੋਗ ਕੋਰਟ ਦੇ ਸਾਹਮਣੇ ਪੇਸ਼ ਕਰਿਆ ਨਾ ਵੀ ਇਸ ਤਰੀਕੇ ਨਾਲ ਸਾਡਾ ਧੱਕਾ ਹੋ ਰਿਹਾ, ਇੱਕ ਦਿਨ ਨਹੀਂ ਇਹ ਪੰਚਾਇਤ ਟਿਕ ਸਕਦੀ। ਮੈਂ ਸਾਰੇ ਸਰਪੰਚ ਸਾਹਿਬਾਨਾਂ ਨੂੰ ਵੀ ਬੇਨਤੀ ਕਰਦਾ ਵੀ ਭਾਈ ਇਹ ਸਰਪੰਚ ਸਾਹਿਬ ਨੂੰ ਸਮਝਾਇਆ ਜਾਵੇ, ਇਕੱਠੇ ਹੋ ਕੇ ਇਹਨਾਂ ਨੂੰ ਸਮਝਾਇਆ ਜਾਵੇ ਵੀ ਇਹ ਗੱਲ ਗਲਤ ਆ, ਇਹ ਕੋਈ ਗਲਤ ਉਹ ਨਹੀਂ, ਕੋਈ ਇਹੀ ਜਿਹੀ ਮੰਗ ਨਹੀਂ ਮੰਗ ਰਹੇ ਜਿਹੜੀ ਆਪਾਂ ਪੂਰੀ ਨਾ ਕਰੀਏ। ਅੱਜ ਵੀ ਮੇਰੀ ਕਈ ਸਰਪੰਚ ਸਾਹਿਬਾਨਾਂ ਨਾਲ ਬੇਨਤੀ ਹੋਈ ਜਿਹੜੀ ਇਹ ਗੱਲ ਨੂੰ ਸਮਝਦੇ ਨੇ, ਤਾਂ ਉਹਨਾਂ ਨੇ ਇਸ ਚੀਜ਼ ਨੂੰ ਮੰਨਿਆ ਵੀ ਅਸੀਂ ਆਪਦੇ ਪੱਧਰ ਤੇ ਸਮਝਾਉਣ ਦੀ ਕੋਸ਼ਿਸ਼ ਕਰਾਂਗੇ, ਪਰ ਟਕਰਾਅ ਤੋਂ ਬਚਿਓ, ਕੋਈ ਇਹੋ ਜਿਹੇ ਮਾਹੌਲ ਤੋਂ ਬਚਿਓ। ਆਪਾਂ ਸ਼ਾਂਤੀ ਤਰੀਕੇ ਨਾਲ, ਵਧੀਆ ਤਰੀਕੇ ਨਾਲ, ਕਾਨੂੰਨੀ ਤੌਰ ਤੇ ਆਪਾਂ ਆਪਦੇ ਹੱਕ ਲੈ ਕੇ ਰਹਾਂਗੇ, ਪਰ ਕੋਈ ਅਜਿਹੀ ਚੀਜ਼ ਨਾ ਕਰਿਓ ਜਿਹਦੇ ਨਾਲ ਕੋਈ ਦੂਜਾ ਬੰਦਾ ਬਹਾਨਾ ਬਣਾ ਲਵੇ ਵੀ ਆਹ ਦੇਖੋ ਜੀ ਇਹ ਤਾਂ ਇਹ ਚੀਜ਼ ਕਰੀ ਆ। ਆਪਾਂ ਨੇ ਵਧੀਆ ਤਰੀਕੇ ਨਾਲ ਕਾਨੂੰਨ ਨੂੰ ਆਪਦੇ ਹੱਥ 'ਚ ਨਹੀਂ ਲੈਣਾ, ਆਪਾਂ ਵਧੀਆ ਤਰੀਕੇ ਨਾਲ, ਸ਼ਾਂਤੀਪੂਰਵਕ ਤਰੀਕੇ ਨਾਲ ਲੜਾਈ ਲੜਨੀ ਆਉਂਦੀ ਆ। ਇਹ ਤਾਂ ਤੁਹਾਡਾ ਭਰਾ ਉਹ ਆ ਜਿਹਨੇ ਆਪਦੀ ਸਰਕਾਰ ਦੇ ਵਿਰੁੱਧ ਟੋਲ ਪਲਾਜ਼ੇ ਵਾਲੀ ਸੜਕ ਤੋਂ ਬਰਾਬਰ ਦੀ ਸੜਕ ਕੱਢਤੀ ਸੀ। ਹਿੰਦੁਸਤਾਨ 'ਚ ਸਿਰਫ ਇੱਕੋ ਸੜਕ ਆ ਤੇ ਅੱਜ ਤੱਕ ਕੇਸ ਲੜ ਰਿਹਾ ਉਹ ਸੜਕ ਲਈ। ਜੇ ਮੈਂ ਉਹ ਸੜਕ ਲਈ ਕੇਸ ਲੜ ਸਕਦਾ ਨਾ, ਇੰਨਾ ਸਮਾਂ ਝੱਲ ਸਕਦਾ, ਤੇ ਆਹ ਗਰਾਊਂਡ ਤਾਂ ਮੇਰੇ ਲਈ ਮੈਨੂੰ ਐਂ ਲੱਗਦਾ ਵੀ ਗੁਰੂ ਮਹਾਰਾਜ ਕੋਈ ਵਰਦਾਨ ਦੇ ਰਹੇ ਨੇ ਨੌਜਵਾਨਾਂ ਨੂੰ ਵੀ ਤੁਸੀਂ ਲੜਨਾ ਸਿੱਖੋ। ਕੋਈ ਤਰੀਕਾ ਹੀ ਹੁੰਦਾ ਕਿਸੇ ਜਗ੍ਹਾ ਤੋਂ ਜਦੋਂ ਤੁਸੀਂ ਕੁਝ ਸਿੱਖਦੇ ਹੋ। ਸੋ ਵਾਹਿਗੁਰੂ ਅੱਲਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਬਖਸ਼ੇ। ਆਪਾਂ ਸਾਰੇ ਇਸੇ ਤਰੀਕੇ ਨਾਲ ਇਕੱਠੇ ਰਹਾਂਗੇ। ਮੈਂ ਦੋ ਨਾਅਰੇ ਲਾਉਂਗਾ, ਨਾਅਰੇ ਦਾ ਜਵਾਬ ਗੱਡ ਕੇ ਲਾਇਓ, ਕੱਲੇ ਕੱਲੇ ਬੰਦੇ ਦੀ, ਨੌਜਵਾਨ ਦੇ ਮੂੰਹ ਚੋਂ ਜਿੰਨਾ ਜੋਸ਼ ਆ ਮੇਰੇ ਯਾਰੋ, ਉਸ ਤਰੀਕੇ ਨਾਲ ਇਹ ਨਾਅਰੇ ਲਾਉਣੇ ਨੇ। ਸਾਡਾ ਹੱਕ, ਸਾਡਾ ਹੱਕ।